ਦੇਸ਼ ਦੀ ਪਹਿਲੀ IAS transgender, ਜਿਸ ਦਾ ਬਚਪਨ ਦੇ ਵਿੱਚ ਹੋਇਆ ਸੀ ਸਰੀਰਕ ਸ਼ੋਸ਼ਣ। ਸਕੂਲ ਦੇ ਵਿੱਚ ਅਧਿਆਪਕ ਬੁਰੀ ਤਰੀਕੇ ਨਾਲ ਕੁੱਟਦੇ ਤੇ ਟੌਂਟ ਮਾਰਦੇ ਸੀ। ਬਚਪਨ ਦੇ ਵਿੱਚ ਖੇਡਦੇ ਹੋਏ ਬੱਚਿਆਂ ਦੇ ਵੱਲੋਂ ਕੀਤਾ ਜਾਂਦਾ ਸੀ ਬੁਲੀ। ਨਾ ਛੱਡੀ ਹਿੰਮਤ ਤੇ ਅੱਜ ਸਾਬਿਤ ਕੀਤਾ ਹੈ, IAS ਅਫਸਰ ਬਣ ਗਏ। ਐਸ਼ਵਰਿਆ ਰਿਤੁਪਰਨਾ ਪ੍ਰਧਾਨ, ਜਿਨ੍ਹਾਂ ਨੇ ਦੇਸ਼ ਦੇ ਵਿੱਚ ਆਪਣਾ ਨਾਮ ਕਮਾਇਆ ਹੈ। ਇਹ ਇੱਕ ਅਜਿਹੀ ਸ਼ਖਸੀਅਤ ਹੈ ਜਿਸ ਨੇ ਦੁਨੀਆ ਦੀ ਸੋਚ ਨੂੰ ਬਦਲਿਆ ਹੈ। ਐਸ਼ਵਰਿਆ ਇੱਕ ਟਰਾਂਸਜੈਂਡਰ, ਯਾਨੀ ਕਿ ਤੀਸਰੇ ਲਿੰਗ ਦੇ ਨਾਲ ਸੰਬੰਧ ਰੱਖਦੀ ਹੈ, ਪਰ ਫਿਰ ਵੀ 21ਵੀਂ ਸਦੀ ਦੇ ਵਿੱਚ ਲੋਕ ਤੀਸਰੇ ਜਿਹੜਾ ਜੈਂਡਰ ਹੈ ਉਸ ਨੂੰ ਸਨਮਾਨ ਨਾ ਦਿੰਦੇ ਹੈ, ਨਾ ਹੀ ਉਹਨਾਂ ਨੂੰ ਆਮ ਇਨਸਾਨ ਦੀ ਤਰ੍ਹਾਂ ਸਮਝਦੇ ਹੈ। ਇਹ ਉਹ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਆਮ ਭਾਸ਼ਾ ਦੇ ਵਿੱਚ ਕਿੰਨਰ, ਖੁਸਰਾ ਬੋਲ ਕੇ ਬੁਲਾਇਆ ਜਾਂਦਾ ਹੈ। ਇਹ ਲੋਕ ਸਾਡੀਆਂ ਖੁਸ਼ੀਆਂ ਦੇ ਵਿੱਚ ਨੱਚਦੇ ਨੇ, ਸਾਨੂੰ ਦੁਆਵਾਂ ਦਿੰਦੇ ਨੇ, ਆਪਣੀ ਮੌਤ ਦੇ ਜਨਾਜ਼ੇ ਤੇ ਵੀ ਖੁਸ਼ੀ ਮਨਾਉਂਦੇ ਨੇ ਤੇ ਜਨਮ ਦਿਨ ਵਾਲੇ ਦਿਨ ਰੋਂਦੇ ਨੇ, ਤੇ ਜਿੱਦਣ ਮੌਤ ਹੁੰਦੀ ਹੈ ਉਸ ਦਿਨ ਲੋਕ ਇਹਨਾਂ ਦੀ ਕਬਰਾਂ ਦੇ ਉੱਤੇ ਛਿੱਤਰ ਮਾਰਦੇ ਨੇ। ਇਹਨਾਂ ਸਾਰੀ ਕੁਰੀਤੀਆਂ ਤੇ ਬਾਅਦ ਐਸ਼ਵਰਿਆ ਨੇ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਇਆ ਆਪਣੀ ਮਿਹਨਤ ਦੇ ਸਦਕਾ ਤੇ ਲੋਕਾਂ ਨੂੰ ਸਾਬਿਤ ਕੀਤਾ ਹੈ ਕਿ ਪੜ੍ਹਾਈ ਦੇ ਨਾਲ ਕੁਝ ਵੀ ਹੋ ਸਕਦਾ ਹੈ। ਲੋਕ ਸਾਨੂੰ ਕੁਝ ਵੀ ਬੋਲਦੇ, ਰੱਬ ਸਾਡੇ ਵਿੱਚ ਕਮੀ ਕੱਢਦੇ, ਪਰ ਇੱਕ ਸਿੱਖਿਆ ਅਜਿਹੀ ਚੀਜ਼ ਹੈ ਜੋ ਇਨਸਾਨ ਨੂੰ ਬਦਲ ਕੇ ਰੱਖ ਦਿੰਦੀ ਹੈ। ਐਸ਼ਵਰਿਆ ਲਗਭਗ 6ਵੀਂ ਕਲਾਸ ਦੇ ਵਿੱਚ ਪੜ੍ਹਦੀ ਹੋਣਗੀ, ਜਿਸ ਦਿਨ ਉਸ ਨੂੰ ਪਤਾ ਚੱਲਦਾ ਹੈ ਕਿ ਉਹ ਇੱਕ ਲੜਕਾ ਨਹੀਂ, ਸਗੋਂ ਲੜਕੇ ਦੀ ਸਰੀਰ ਦੇ ਵਿੱਚ ਉਸ ਦੇ ਅੰਦਰ ਲੜਕੀਆਂ ਦੀ ਭਾਵਨਾਵਾਂ ਨੇ ਤੇ ਉਹ ਲੜਕੀ ਦੀ ਤਰ੍ਹਾਂ ਮਹਿਸੂਸ ਬਿਲਕੁਲ ਨਹੀਂ ਕਰਦੀ ਤੇ ਉਸ ਨੂੰ ਲੜਕੀਆਂ ਦੇ ਨਾਲ ਖੇਲਣਾ, ਨੱਚਣਾ, ਟੱਪਣਾ ਨਹੀਂ ਪਸੰਦ, ਸਗੋਂ ਲੜਕਿਆਂ ਦੇ ਨਾਲ ਹੀ ਖੇਲਣਾ ਪਸੰਦ ਹੈ। ਯਾਨੀ ਕਿ ਉਸ ਦੇ ਅੰਦਰ ਭਾਵਨਾ ਸੀ, ਲੜਕੇ ਦਾ ਸਰੀਰ ਸੀ ਤੇ ਲੜਕੀ ਦੀ ਭਾਵਨਾ ਸੀ। ਇਸ ਦੇ ਨਾਲ ਹੀ ਉਸ ਨੂੰ ਜਦੋਂ ਸਕੂਲ ਦੇ ਵਿੱਚ ਗੱਲ ਕਰਦੇ ਹੋਏ ਆਪਣੇ ਆਪ ਹੀ ਜ਼ੁਬਾਨ ਤੇ ਲੜਕੀ ਵਾਲੀ ਜ਼ੁਬਾਨ ਆ ਜਾਂਦੀ ਸੀ, ਲੋਕ ਉਸ ਨੂੰ ਛੇੜਦੇ ਸੀ, ਖੁਸਰਾ ਜਾਂ ਕਿੰਨਰ ਕਹਿ ਕੇ ਬੁਲਾਉਂਦੇ ਸੀ। ਆਪਣੇ ਆਪ ਦੇ ਨਾਲ ਬਚਪਨ ਦੇ ਵਿੱਚ ਅਜਿਹੀ ਚੀਜ਼ਾਂ ਹੋਣੀਆਂ, ਕੋਈ ਆਂਦਾ ਜਾਂਦਾ ਕੁੱਟ ਕੇ ਚਲਾ ਜਾਂਦਾ, ਇੱਥੋਂ ਤੱਕ ਕਿ ਸਕੂਲ ਅਧਿਆਪਕ ਹੀ ਬੁਰੀ ਤਰੀਕੇ ਦੇ ਨਾਲ ਟੌਂਟ ਮਾਰਦੇ ਸੀ, ਬੁਲੀ ਕਰਦੇ ਸੀ। ਤੇ ਜਦੋਂ ਕਾਲਜ ਦੇ ਵਿੱਚ, ਹੋਸਟਲ ਦੇ ਵਿੱਚ ਜਾਂਦੇ ਨੇ, ਜਬਰਨ ਉਹਨਾਂ ਦੇ ਨਾਲ ਸਰੀਰਕ ਸ਼ੋਸ਼ਣ ਕੀਤਾ ਜਾਂਦਾ ਹੈ, ਉਹਨਾਂ ਦਾ ਰੇਪ ਹੁੰਦਾ ਹੈ। ਯਾਨੀ ਕਿ ਮੈਂਟਲ ਤੇ ਫਿਜ਼ੀਕਲ ਟਰੋਮਾ ਤੋਂ ਬਾਅਦ ਐਸ਼ਵਰਿਆ ਨੇ ਹਿੰਮਤ ਨਹੀਂ ਛੱਡੀ ਤੇ ਉਸ ਤੋਂ ਬਾਅਦ ਵੀ IAS ਦਾ ਟੈਸਟ, ਯਾਨੀ ਕਿ UPSC ਦਾ ਟੈਸਟ ਕਲੀਅਰ ਕੀਤਾ ਤੇ IAS ਅਫਸਰ ਬਣੇ ਹੈ।
ਐਸ਼ਵਰਿਆ ਨੇ ਜਿਵੇਂ ਹੀ IAS ਦਾ ਟੈਸਟ ਕਲੀਅਰ ਕੀਤਾ, ਸਭ ਤੋਂ ਵੱਡੀ ਦਿੱਕਤ ਤਾਂ ਉਦੋਂ ਸਾਹਮਣੇ ਆਈ ਕਿ ਇੰਨੇ ਵੱਡਾ ਟੈਸਟ ਕਲੀਅਰ ਕਰਨ ਤੋਂ ਬਾਅਦ ਵੀ ਦੇਸ਼ ਦੇ ਵਿੱਚ ਉਹਨਾਂ ਨੂੰ ਸਮਾਨ ਨਿਗਾਹ ਦੇ ਨਾਲ ਨਹੀਂ ਦੇਖਿਆ ਜਾਂਦਾ ਸੀ। ਉਹਨਾਂ ਨੂੰ ਕਿਹਾ ਗਿਆ ਕਿ ਤੁਹਾਨੂੰ ਆਪਣੇ ਜੈਂਡਰ ਦਾ ਹੀ ਨਹੀਂ ਪਤਾ। ਹਾਲਾਂਕਿ ਉਹਨਾਂ ਨੇ ਆਪਣੇ ਜਿਹੜਾ ਪੁਰਸ਼ ਜੈਂਡਰ ਦੇ ਅਧੀਨ ਪੇਪਰ ਪਾਇਆ ਸੀ। ਜਿਵੇਂ ਹੀ ਉਹ ਇੰਟਰਵਿਊ ਦੇਣ ਜਾਂਦੇ ਆ, ਉਸ ਵੇਲੇ ਉਹਨਾਂ ਦੇ ਬੋਲਬਾਣੀ ਤੋਂ ਪਤਾ ਚੱਲਿਆ ਹੈ ਕਿ ਉਹ ਥਰਡ ਜੈਂਡਰ ਹੈ। ਪਰ 2014 ਦੇ ਵਿੱਚ ਜਿਵੇਂ ਹੀ ਸਰਕਾਰ ਦੇ ਵੱਲੋਂ ਥਰਡ ਜੈਂਡਰ ਨੂੰ ਕਾਨੂੰਨੀ ਮਾਨਤਾ ਦਿੱਤੀ ਗਈ, ਉਸ ਵੇਲੇ ਉਹਨਾਂ ਨੇ ਸੁੱਖ ਦਾ ਸਾਹ ਲਿਆ ਤੇ ਜ਼ਿੰਦਗੀ ਦੇ ਵਿੱਚ ਥੋੜ੍ਹੀ ਜਿਹੀਆਂ ਮੁਸ਼ਕਿਲਾਂ ਦਾ ਅੰਤ ਹੋਇਆ ਹੈ। ਐਸ਼ਵਰਿਆ ਉੜੀਸਾ ਦੀ ਰਹਿਣ ਵਾਲੀ ਹੈ। 2010 ਦੇ ਵਿੱਚ ਉਹਨਾਂ ਨੇ UPSC clear ਕੀਤਾ ਸੀ ਤੇ ਉਸ ਤੋਂ ਬਾਅਦ ਬਤੌਰ IAS ਅਫਸਰ ਉਹਨਾਂ ਨੇ ਡਿਊਟੀ ਸਾਂਭੀ ਹੈ। ਦੱਸ ਦਈਏ ਕਿ ਉਸ ਤੋਂ ਬਾਅਦ ਐਸ਼ਵਰਿਆ ਨੇ ਫਿਰ ਆਪਣਾ ਜੈਂਡਰ ਤਬਦੀਲ ਕੀਤਾ, ਮੁੰਡੇ ਤੋਂ ਉਹ ਕੁੜੀ ਬਣੀ ਹੈ ਤੇ ਅੱਜ ਸੇਵਾਵਾਂ ਨਿਭਾ ਰਹੀ ਹੈ। ਤਾਂ ਕਹਿ ਸਕਦੇ ਆ ਕਿ ਕੁਝ ਲੋਕਾਂ ਦੀ ਸਟੋਰੀ ਸੁਣ ਕੇ ਰੋਣਾ ਤਾਂ ਆ ਜਾਂਦਾ ਹੈ, ਪਰ ਉਨੀ ਹੀ ਮੋਟੀਵੇਸ਼ਨਸ ਵੀ ਮਿਲਦੀ ਹੈ ਕਿਸ ਤਰੀਕੇ ਦੇ ਨਾਲ ਜ਼ਿੰਦਗੀ ਦੇ ਵਿੱਚ ਇੰਨੀਆਂ ਔਂਕੜਾਂ ਕਿ ਬਚਪਨ ਦੇ ਵਿੱਚ ਤੁਹਾਡੇ ਆਪਣੇ ਮਾਂ-ਬਾਪ, ਤੁਹਾਡੇ ਦੋਸਤ, ਇੱਥੋਂ ਤੱਕ ਕਿ ਤੁਹਾਡੇ ਗੁਰੂ ਵੀ ਤੁਹਾਨੂੰ ਨਹੀਂ ਪਸੰਦ ਕਰਦੇ, ਜਿੱਦਾਂ ਦੇ ਤੁਸੀਂ ਹੈ ਉਸ ਤਰੀਕੇ ਦੇ ਨਾਲ ਐਕਸੈਪਟ ਵੀ ਨਹੀਂ ਕਰਦੇ। ਆਖਿਰ ਦੇ ਵਿੱਚ ਤੁਹਾਨੂੰ ਆਪਣੇ ਆਪ ਨੂੰ ਖੁਦ ਹੀ ਸੰਭਾਲਣਾ ਪੈਂਦਾ ਹੈ। ਸਭ ਤੋਂ ਵੱਡੀ ਗੱਲ, ਰੱਬ ਨੇ ਤੁਹਾਡੇ ਵਿੱਚ ਹੀ ਕਮੀ ਦਿੱਤੀ ਹੁੰਦੀ ਹੈ। ਤੁਹਾਡਾ ਸਰੀਰ ਤੇ ਤੁਹਾਡੀ ਆਤਮਾ ਹੀ ਤੁਹਾਡੇ ਨਾਲ ਮੇਲ ਨਹੀਂ ਖਾਂਦੀ। ਸਰੀਰ ਇੱਕ ਮੁੰਡੇ ਦਾ ਤੇ ਆਤਮਾ ਇੱਕ ਕੁੜੀ ਦੀ, ਤੇ ਜਦੋਂ ਤੁਸੀਂ ਆਪਣੇ ਆਪ ਨੂੰ ਮੁੰਡੇ ਦੀ ਤਰ੍ਹਾਂ ਬਣਾਉਣ ਦੀ ਕੋਸ਼ਿਸ਼ ਕਰਦੇ ਹੋ, ਨਾ ਚਾਹੁੰਦੇ ਹੋਏ ਵੀ ਤੁਹਾਡੇ ਵਿੱਚ ਕੁੜੀ ਦੀ ਭਾਵਨਾ ਆ ਜਾਂਦੀ ਹੈ। ਮਾਪੇ ਤੁਹਾਨੂੰ ਜੀਨਸ ਟੌਪ ਪਾਉਣ ਨੂੰ ਕਹਿੰਦੇ ਨੇ, ਪਰ ਤੁਹਾਡਾ ਬਿੰਦੀ ਲਿਪਸਟਿਕ ਲਾਉਣ ਨੂੰ ਮਨ ਕਰਦਾ ਹੈ। ਤੁਸੀਂ ਸੋਚ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਪ੍ਰਵਿਰਤੀ ਦੇ ਵਿੱਚ ਜਦੋਂ ਬੱਚਾ ਵੱਡਾ ਹੁੰਦਾ ਹੈ, ਉਹ ਆਪਣੇ ਆਪ ਤੋਂ ਹੀ ਸਵਾਲ ਕਰਦਾ ਹੈ ਕਿ ਆਖਿਰਕਾਰ ਮੇਰਾ ਵਜੂਦ ਕੀ ਹੈ, ਕਿ ਮੈਂ ਹਾਂ ਕੌਣ ਤੇ ਮੈਨੂੰ ਰੱਬ ਨੇ ਕਿਉਂ ਅਜਿਹਾ ਬਣਾਇਆ ਹੈ। ਤੇ ਮਾਪੇ ਵੀ ਤੁਹਾਨੂੰ ਜਿਸ ਤਰੀਕੇ ਦੇ ਨਾਲ ਤੁਸੀਂ ਹੋ ਉਸ ਤਰੀਕੇ ਨਾਲ ਪਸੰਦ ਨਹੀਂ ਕਰਦੇ। ਸਗੋਂ ਸਮਾਜ ਦੇ ਡਰ ਤੋਂ ਕਈ ਵਾਰ ਤਾਂ ਅਜਿਹੇ ਮਾਮਲੇ ਵੀ ਸਾਹਮਣੇ ਆਏ ਆ ਕਿ ਕਿੰਨਰਾਂ ਨੂੰ ਘਰੋਂ ਕੱਢਿਆ ਹੀ ਨਹੀਂ ਜਾਂਦਾ, ਜਾਂ ਖੁਦ ਹੀ ਮਾਪੇ ਮਾਰ ਦਿੰਦੇ ਨੇ, ਜਾਂ ਫਿਰ ਉਹਨਾਂ ਨੂੰ ਜ਼ਿੰਦਗੀ ਬਰਬਾਦ ਕਰਨ ਦੇ ਲਈ ਸੜਕਾਂ ਦੇ ਉੱਪਰ ਪੈਸੇ ਮੰਗਣ ਦੇ ਲਈ ਰੇਲਵੇ ਸਟੇਸ਼ਨ ਦੇ ਉੱਪਰ ਛੱਡ ਦਿੰਦੇ ਨੇ। ਪਰ ਇਸ IAS ਅਫਸਰ ਦੀ ਕਹਾਣੀ ਹਰ ਕਿਸੇ ਨੂੰ ਪ੍ਰੇਰਣਾ ਦਿੰਦੀ ਹੈ, ਕਿਸ ਤਰੀਕੇ ਦੇ ਨਾਲ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਔਕੜਾਂ ਆਈਆਂ ਨੇ, ਕਿਸ ਤਰੀਕੇ ਦੇ ਨਾਲ ਹੋਸਟਲ ਦੇ ਵਿੱਚ ਇਹਨਾਂ ਦੇ ਨਾਲ ਰੇਪ ਹੁੰਦਾ ਹੈ, ਕਿਸ ਤਰੀਕੇ ਦੇ ਨਾਲ ਹੋਸਟਲ ਦੇ ਵਿੱਚ ਇਹਨਾਂ ਨੇ ਆਪਣੀ ਪੜ੍ਹਾਈ ਉਸੇ ਕਮਰਿਆਂ ਦੇ ਵਿੱਚ ਰਹਿ ਕੇ ਪੂਰੀ ਕੀਤੀ ਤੇ ਉਸ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਆਪਣਾ ਨਾਮ ਕਮਾਇਆ ਹੈ ਤੇ ਇੱਕ ਮਿਸਾਲ ਬਣੀ ਹੈ ਦੇਸ਼ ਦੀ ਪਹਿਲੀ ਟਰਾਂਸਜੈਂਡਰ ਐਸ਼ਵਰਿਆ। ਤੇ ਉਸ ਤੋਂ ਬਾਅਦ ਅੱਜ ਲੋਕ ਇਹਨਾਂ ਨੂੰ ਸਲਾਮ ਕਰਦੇ ਨੇ। ਇਹਨਾਂ ਦੇ ਇੱਕ ਸਿਗਨੇਚਰ ਦੇ ਨਾਲ ਪੂਰਾ ਸੂਬਾ ਚੱਲਦਾ ਹੈ। ਜਿੱਥੇ ਇਹ ਬੋਲ ਦਵੇ ਉੱਥੇ ਪੱਥਰ ਦੀ ਲਕੀਰ ਹੋ ਜਾਂਦੀ ਹੈ ਤੇ ਵੱਡੇ ਵੱਡੇ ਮੰਤਰੀ ਤੱਕ ਇਹਨਾਂ ਨੂੰ ਸੈਲੂਟ ਕਰਦੇ ਨੇ।
ਜਿਹੜੇ ਲੋਕੀ ਕਹਿੰਦੇ ਨੇ ਕਿ ਸਾਡੀ ਕਿਸਮਤ ਖਰਾਬ ਹੈ, ਅਸੀਂ ਕੁਝ ਕਰ ਨਹੀਂ ਸਕਦੇ, ਰੱਬ ਨੇ ਸਾਡੇ ਲਈ ਕੁਝ ਨਹੀਂ ਸੋਚਿਆ ਹੈ, ਸ਼ਾਇਦ ਉਹ ਲੋਕਾਂ ਨੂੰ ਐਸ਼ਵਰਿਆ ਤੋਂ ਸਿੱਖਿਆ ਲੈਣ ਦੀ ਜ਼ਰੂਰਤ ਹੈ। ਰੱਬ ਚਾਹੇ ਤੁਹਾਡੇ ਸਰੀਰ ਦੇ ਵਿੱਚ ਹਜ਼ਾਰ ਕਮੀਆਂ ਕੱਢ ਦਵੇ, ਲੋਕ ਤੁਹਾਨੂੰ ਐਕਸੈਪਟ ਨਾ ਕਰੇ, ਮਾਂ-ਬਾਪ ਤੁਹਾਨੂੰ ਘਰੋਂ ਬਾਹਰ ਕੱਢ ਦਵੇ, ਪਰ ਜੇਕਰ ਤੁਹਾਡੀ ਸੋਚ ਇਮਾਨਦਾਰ ਹੈ, ਸੋਚ ਨੇਕ ਹੈ ਤੇ ਤੁਸੀਂ ਆਪਣੀ ਮਿਹਨਤ ਕਰਨਾ ਜਾਣਦੇ ਹੋ ਤੇ ਆਪਣੇ ਬਲਬੂਤੇ ਕੁਝ ਬਣਨਾ ਜਾਣਦੇ ਹੋ, ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਕੁਝ ਵੀ ਕਰ ਸਕਦੇ ਹੋ। ਜੇਕਰ ਇੱਕ ਟਰਾਂਸਜੈਂਡਰ IAS ਅਫਸਰ ਬਣ ਸਕਦਾ ਹੈ, ਤਾਂ ਇਸ ਦਾ ਮਤਲਬ ਜ਼ਿੰਦਗੀ ਦੇ ਵਿੱਚ ਕੁਝ ਵੀ ਹੋ ਸਕਦਾ ਹੈ। ਵੈਸੇ ਇਹ ਹੈ, ਆਪਣੀ ਸੋਚ ਤੇ ਨਜ਼ਰੀਆ ਬਦਲ ਦੋਗੇ ਤਾਂ ਦੁਨੀਆ ਬਦਲ ਜਾਏਗੀ। ਲੋੜ ਹੈ ਮਿਹਨਤ ਤੇ ਆਪਣਾ ਇੱਕ ਟੀਚਾ ਰੱਖਣ ਦੀ, ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਕੁਝ ਵੀ ਬਣ ਸਕਦੇ ਹੋ। ਐਸ਼ਵਰਿਆ ਦੀ ਸਟੋਰੀ ਤੁਹਾਨੂੰ ਕਿੰਨੀ ਕੁ ਮੋਟੀਵੇਟ ਕੀਤੀ ਹੈ, ਕਿੰਨਾ ਕੁ ਐਸ਼ਵਰਿਆ ਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਮੋਟੀਵੇਸ਼ਨ ਲਿਆਉਣ ਦੇ ਵਿੱਚ ਕੰਮ ਕੀਤਾ ਹੈ, ਤੁਸੀਂ ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਵੱਡੀਆਂ ਤੇ ਤਾਜ਼ੀਆਂ ਖਬਰਾਂ ਜਾਣਨ ਦੇ ਲਈ ਜੁੜੇ ਰਹੋ ABC Punjab ਦੇ ਨਾਲ।